ਲਓ ਜੀ, ਰਵਨੀਤ ਬਿੱਟੂ ਦੀ ਜ਼ੁਬਾਨ ਫੇਰ ਕਿਸਾਨਾਂ ਦੇ ਖਿਲਾਫ ਚੱਲੀ ਹੈ ਤੇ ਸਾਰਿਆਂ ਨੂੰ ਹੈਰਾਨ ਕਰ ਦਿੱਤਾ। ਰਵਨੀਤ ਬਿੱਟੂ ਜਦੋਂ ਦਾ ਬੀਜੇਪੀ ਨਾਲ ਅਟੈਚ ਹੋਇਆ, ਲਗਾਤਾਰ ਆਪਣੇ ਆਕਾਵਾਂ ਨੂੰ ਖੁਸ਼ ਕਰਨ ਦਾ ਯਤਨ ਕਰ ਰਿਹਾ ਹੈ। ਲਗਾਤਾਰ ਬੀਜੇਪੀ ਨੂੰ ਖੁਸ਼ ਕਰਨ ਦੇ ਯਤਨ 'ਚ ਕਿਸਾਨਾਂ ਦੇ ਖਿਲਾਫ ਜ਼ਹਿਰ ਉਗਲਦਾ ਆ ਰਿਹਾ। ਹੁਣ ਤੱਕ ਰਵਨੀਤ ਬਿੱਟੂ ਨੇ ਚਾਰ ਪੰਜ ਵਾਰ ਕਿਸਾਨਾਂ ਦੇ ਖਿਲਾਫ ਕਾਫੀ ਘਟੀਆ ਪੱਧਰ ਦੇ ਬਿਆਨ ਦਿੱਤੇ ਨੇ ਤੇ ਹੁਣ ਰਵਨੀਤ ਬਿੱਟੂ ਨੇ ਕਹਿ ਦਿੱਤਾ ਵੀ ਇਹ ਜਿਹੜੀਆਂ ਕਿਸਾਨ ਜਥੇਬੰਦੀਆਂ ਤੇ ਇਹਨਾਂ ਦੇ ਆਗੂ ਨੇ, ਉਹ ਪੈਸੇ ਲਈ ਕੰਮ ਕਰ ਰਹੇ ਨੇ, ਉਹ ਧਨ ਲਈ ਕੰਮ ਕਰ ਰਹੇ ਨੇ। ਤਾਂ ਆਪਣੇ ਆਪ ਦੇ ਵਿੱਚ ਇਹ ਬਹੁਤ ਵੱਡਾ ਇਲਜ਼ਾਮ ਹੈ ਕਿਸਾਨ ਜਥੇਬੰਦੀਆਂ ਨੂੰ ਚਲਾਉਣ ਵਾਲੇ ਆਗੂਆਂ ਦੇ ਉੱਪਰ। ਸਾਰੇ ਇਹੋ ਜਿਹੇ ਨਹੀਂ ਹੈਗੇ, ਬਹੁਤ ਸਾਰੀਆਂ ਕਿਸਾਨ ਜਥੇਬੰਦੀਆਂ ਐਸੀਆਂ ਨੇ ਜਿਨ੍ਹਾਂ ਦੇ ਆਗੂ ਇਮਾਨਦਾਰ ਵੀ ਨੇ, ਲੋਕਾਂ ਦੇ ਭਲੇ ਲਈ ਕੰਮ ਵੀ ਕਰਦੇ ਨੇ। ਰਵਨੀਤ ਬਿੱਟੂ ਵਰਗੇ ਬੰਦੇ ਜਿਨ੍ਹਾਂ ਦਾ ਕੋਈ ਸਟੈਂਡ ਹੀ ਨਹੀਂ, ਜਿਨ੍ਹਾਂ ਦੀ ਜ਼ੁਬਾਨ ਦਾ ਕੋਈ ਮੁੱਲ ਹੀ ਨਹੀਂ, ਜਿਹੜੇ ਮਿੰਟੋ ਮਿੰਟੀ ਰਾਤੋਂ ਰਾਤ ਪਾਰਟੀਆਂ ਬਦਲ ਜਾਂਦੇ ਨੇ, ਉਹਨਾਂ ਨੂੰ ਐ ਲੱਗਦਾ ਕਿ ਸ਼ਾਇਦ ਸਾਰੇ ਹੀ ਸਾਡੇ ਵਰਗੇ। ਰਵਨੀਤ ਬਿੱਟੂ ਇਸ ਭੁਲੇਖੇ 'ਚ ਚਲਾ ਗਿਆ ਵੀ ਸ਼ਾਇਦ ਜਿਵੇਂ ਬੀਜੇਪੀ ਨੇ ਉਹਨੂੰ ਕੁੰਡੀ ਪਾ ਕੇ ਖਿੱਚਿਆ, ਸ਼ਾਇਦ ਕਿਸਾਨ ਆਗੂ ਤੇ ਸਾਰੇ ਲੋਕ ਐਦਾਂ ਦੇ ਹੀ ਹੋਣਗੇ, ਕਿਉਂਕਿ ਬੰਦਾ ਜਿਹੋ ਜਿਹਾ ਹੁੰਦਾ ਉਸ ਨੂੰ ਸਾਰੇ ਉਹੋ ਜਿਹੇ ਜਾਪਦੇ ਨੇ। ਰਵਨੀਤ ਬਿੱਟੂ ਕਾਂਗਰਸ 'ਚ ਸੀ ਤੇ ਬੀਜੇਪੀ ਦੇ ਖਿਲਾਫ ਰੱਜ ਕੇ ਬੋਲਦਾ ਰਿਹਾ। ਇਹੀ ਰਵਨੀਤ ਬਿੱਟੂ ਜਿਹੜਾ ਅੱਜ ਕਹਿ ਰਿਹਾ ਕਿ ਜਿਹੜੇ ਜਿਨ੍ਹਾਂ ਜਿਹੜੇ ਧਰਨੇ ਲਾ ਰਹੇ ਨੇ ਇਹ ਕਿਸਾਨ ਨਹੀਂ ਗੇ, ਕਿਸਾਨਾਂ ਕੋਲ ਤਾਂ ਇੰਨਾ ਟਾਈਮ ਹੀ ਨਹੀਂ ਹੁੰਦਾ। ਜਦੋਂ ਤਿੰਨ ਖੇਤੀ ਕਾਨੂੰਨਾਂ ਦੇ ਖਿਲਾਫ ਲੜਾਈ ਚੱਲ ਰਹੀ ਸੀ ਤੇ ਬਿੱਟੂ ਕਾਂਗਰਸ ਸੀ ਤੇ ਕਾਂਗਰਸ ਦੀ ਸਰਕਾਰ ਨਹੀਂ ਸੀ, ਤਾਂ ਇਹੋ ਬਿੱਟੂ ਪਾਰਲੀਮੈਂਟ ਦੇ ਸਾਹਮਣੇ ਟੈਂਟ ਲਾ ਕੇ ਮਹੀਨਿਆਂ ਬੱਧੀ ਬੈਠਾ ਰਿਹਾ। ਕੀ ਉਦੋਂ ਬਿੱਟੂ ਡਰਾਮੇਬਾਜ਼ੀ ਨਹੀਂ ਸੀ ਕਰ ਰਿਹਾ? ਜੇਕਰ ਧਰਨੇ ਲਾਉਣ ਵਾਲੇ ਵਿਹਲੇ ਨੇ ਤੇ ਉਹ ਕਿਸਾਨ ਨਹੀਂ, ਉਹ ਤਾਂ ਪੈਸਿਆਂ ਲਈ ਕੰਮ ਕਰਦੇ ਨੇ, ਤਾਂ ਫਿਰ ਕੀ ਬਿੱਟੂ ਆਪਣਾ ਕੋਈ ਮੁੱਲ ਪਵਾਉਣ ਦੇ ਲਈ ਇਹ ਸਾਰਾ ਕੁਝ ਕਰਦਾ ਰਿਹਾ? ਵੱਡਾ ਸਵਾਲ ਹੈ। ਉਹੀ ਬਿੱਟੂ ਜਿਹੜਾ ਬੀਜੇਪੀ ਨੂੰ ਛੱਤੀ ਸੌ ਗੱਲਾਂ ਕਰਦਾ ਰਿਹਾ, ਅੱਜ ਬੀਜੇਪੀ ਦੀਆਂ ਤਾਰੀਫਾਂ ਕਰਦਾ। ਉਹੀ ਬਿੱਟੂ ਜਿਹੜਾ ਕਾਂਗਰਸ ਦੀਆਂ ਤਾਰੀਫਾਂ ਕਰਦਾ ਰਿਹਾ, ਅੱਜ ਉਹ ਕਾਂਗਰਸ ਦੇ ਖਿਲਾਫ ਛੱਤੀ ਛੱਤੀ ਗੱਲਾਂ ਕਰਦਾ ਹੈ। ਬਿੱਟੂ ਦੀ ਜ਼ੁਬਾਨ ਦਾ ਕੀ ਮੁੱਲ ਹੈ? ਬਿੱਟੂ ਰਾਹੁਲ ਗਾਂਧੀ ਦੇ ਖਿਲਾਫ ਲਗਾਤਾਰ ਬੋਲਦਾ ਰਿਹਾ ਤੇ ਅੱਜ ਉਹੀ ਬਿੱਟੂ ਰਾਹੁਲ ਗਾਂਧੀ ਨੂੰ ਪੱਪੂ ਕਹਿਣ ਲੱਗ ਪਿਆ। ਇਹੀ ਬਿੱਟੂ ਕਾਂਗਰਸ ਦੇ ਵਿੱਚ ਹੁੰਦਿਆਂ ਹੋਇਆਂ ਰਾਹੁਲ ਗਾਂਧੀ ਦੀਆਂ ਤਾਰੀਫਾਂ ਕਰਦਾ ਰਿਹਾ, ਉਸ ਨੂੰ ਬਹੁਤ ਇਮਾਨਦਾਰ, ਬਹੁਤ ਸੱਚਾ ਸੁੱਚਾ ਬਹੁਤ ਕਮਾਲ ਦਾ ਨੇਤਾ ਦੱਸਦਾ ਰਿਹਾ, ਤੇ ਅੱਜ ਉਸ ਬਿੱਟੂ ਨੂੰ ਬੀਜੇਪੀ 'ਚ ਜਾ ਕੇ ਨਵੀਂ ਜਾਣਕਾਰੀ ਹੋ ਗਈ ਹੈ ਤੇ ਉਹ ਉਸੇ ਹੀ ਰਾਹੁਲ ਗਾਂਧੀ ਨੂੰ ਪੱਪੂ ਤੇ ਪਤਾ ਨਹੀਂ ਦੁਨੀਆ ਦਾ ਸਭ ਤੋਂ ਵੱਡਾ ਅੱਤਵਾਦੀ ਕਹਿਣ ਤੱਕ ਜਾ ਰਿਹਾ ਹੈ। ਔਰ ਬਿੱਟੂ ਨੂੰ ਇੰਜ ਲੱਗਦਾ ਹੈ ਕਿ ਇੰਜ ਬੋਲਣ ਨਾਲ ਬੀਜੇਪੀ ਉਹਦੇ ਤੇ ਮਿਹਰਬਾਨ ਹੁੰਦੀ ਹੈ। ਖੈਰ, ਬੀਜੇਪੀ ਹੋਈ ਵੀ ਹੈ, ਕਿਉਂਕਿ ਲੋਕਾਂ ਨੇ ਲੁਧਿਆਣਾ ਤੋਂ ਬਿੱਟੂ ਨੂੰ ਵੋਟਾਂ ਦੇ ਵਿੱਚ ਹਰਾਤਾ, ਉਹਨੂੰ ਐਮਪੀ ਨਹੀਂ ਜਿਤਾਇਆ, ਤੇ ਹਾਰੇ ਹੋਏ ਰਵਨੀਤ ਬਿੱਟੂ ਨੂੰ ਬੀਜੇਪੀ ਨੇ ਕੇਂਦਰ 'ਚ ਮੰਤਰੀ ਬਣਾਤਾ। ਹੁਣ ਲੋਕ ਵੇਖਦੇ ਰਹਿ ਗਏ। ਹੁਣ ਕਾਂਗਰਸ ਦੇ, ਬੀਜੇਪੀ ਦੇ ਕਈ ਨੇਤਾ ਜਿਹੜੇ ਨੇ ਉਹ ਖੁਦ ਇਸ ਚੀਜ਼ ਤੇ ਔਖੇ ਨੇ। ਬੀਜੇਪੀ ਦੇ ਪੰਜਾਬ ਦੇ ਬਹੁਤ ਸਾਰੇ ਨੇਤਾ ਨੇ ਜਿਹੜੇ ਪਿਛਲੇ ਪੱਚੀ ਪੱਚੀ ਤੀਹ ਤੀਹ ਸਾਲ ਤੋਂ ਬੀਜੇਪੀ ਲਈ ਕੰਮ ਕਰ ਰਹੇ ਆ ਪੰਜਾਬ 'ਚ, ਉਹਨਾਂ ਤੇ ਬੀਜੇਪੀ ਮਿਹਰਬਾਨ ਨਹੀਂ ਹੋਈ, ਉਹਨਾਂ ਨੂੰ ਨਹੀਂ ਬਣਾਇਆ ਮੰਤਰੀ। ਸੁਰਜੀਤ ਕੁਮਾਰ ਜਿਆਣੀ, ਹਰਜੀਤ ਗਰੇਵਾਲ, ਵਿਜੇ ਸਾਂਪਲਾ, ਮਤਲਬ ਕਿੰਨਿਆਂ ਕੁ ਦੇ ਨਾਂ ਲਈਏ ਜਿਹੜੇ ਪੰਜਾਬ 'ਚ ਬੈਠੇ ਨੇ, ਨਹੀਂ ਬਣਾਇਆ ਮੰਤਰੀ ਬੀਜੇਪੀ ਨੇ, ਤੇ ਰਵਨੀਤ ਬਿੱਟੂ ਨੂੰ ਬਣਾਤਾ। ਦੂਜੇ ਵੀ ਅੰਦਰੋਂ ਅੰਦਰੀ ਔਖੇ ਨੇ ਵੀ ਸਾਡੇ ਨਾਲ ਕੀ ਹੋ ਰਿਹਾ, ਪਰ ਰਵਨੀਤ ਬਿੱਟੂ ਨੂੰ ਵਾਹਵਾ ਤਰੀਕਾ ਆ ਗਿਆ ਕੰਗਣਾ ਰਣੌਤ ਦੇ ਬਾਅਦ। ਕੰਗਣਾ ਰਣੌਤ ਵੀ ਕਿਸਾਨਾਂ ਦੇ ਖਿਲਾਫ ਬੋਲੀ ਤੇ ਬੀਜੇਪੀ ਦੇ ਦਿਲ ਲੱਗ ਗਈ। ਬੀਜੇਪੀ ਨੇ ਕੰਗਣਾ ਨੂੰ ਹਿਮਾਚਲ ਦੇ ਮੰਡੀ ਜ਼ਿਲ੍ਹੇ ਤੋਂ ਟਿਕਟ ਦੇ ਕੇ ਨਵਾਜਿਆ, ਐਮਪੀ ਬਣਾਇਆ, ਤੇ ਅੱਜ ਕੰਗਣਾ ਪਾਰਲੀਮੈਂਟ 'ਚ ਐਮਪੀ ਜਿੱਤ ਕੇ ਜਾ ਚੁੱਕੀ ਹੈ। ਤੇ ਕੰਗਣਾ ਨੇ ਵੀ ਕਿਸਾਨਾਂ ਦੇ ਖਿਲਾਫ ਆਪਣੀ ਬੋਲਬਾਣੀ 'ਚ ਹੋਰ ਜ਼ਿਆਦਾ ਮਿਰਚਾਂ ਘੋਲੀਆਂ ਨੇ, ਕਿਉਂਕਿ ਕੰਗਣਾ ਨੂੰ ਵੀ ਇੰਜ ਲੱਗਦਾ ਵੀ ਇਹਨਾਂ ਦੇ ਖਿਲਾਫ ਭੜਾਸ ਕੱਢੋ ਘੱਟ ਗਿਣਤੀਆਂ ਦੇ ਤੇ ਕਿਸਾਨਾਂ ਦੇ, ਤਾਂ ਉਧਰ ਆਕਾ ਖੁਸ਼ ਹੁੰਦੇ ਨੇ। ਇਹ ਗੱਲ ਕੰਗਣਾ ਨੂੰ ਵੀ ਲੱਗਦੀ ਹੈ, ਇਹ ਗੱਲ ਬਿੱਟੂ ਨੂੰ ਵੀ ਲੱਗਦੀ ਹੈ। ਬਿੱਟੂ ਵੀ ਲਗਾਤਾਰ ਇੰਜ ਕਰ ਰਿਹਾ, ਸ਼ਾਇਦ ਇਹਨਾਂ ਨੂੰ ਪਤਾ ਹੈ ਕਿ ਸਾਡੇ ਆਕਾ ਖੁਸ਼ ਹੀ ਇਸ ਤਰ੍ਹਾਂ ਹੁੰਦੇ ਨੇ। ਆ ਚੋਣਾਂ ਦੇ ਦਿਨਾਂ 'ਚ ਵੀ ਕੰਗਣਾ ਰਣੌਤ ਨੇ ਕਈ ਵਾਰ ਕਿਸਾਨਾਂ ਦੇ ਖਿਲਾਫ ਭੜਾਸ ਕੱਢੀ ਹੈ ਤੇ ਬੀਜੇਪੀ ਨੇ ਉੱਤੋਂ ਉੱਤੋਂ ਉਹਨੂੰ ਰੋਕਿਆ ਵੀ ਹੈ। ਭਲਾ ਕਿਉਂ? ਕਿਉਂਕਿ ਹਰਿਆਣਾ 'ਚ ਵੋਟਾਂ ਨੇ ਤੇ ਵੋਟਾਂ 'ਚ ਬਾਟੀ ਮਾਂਜੀ ਜਾ ਰਹੀ ਹੈ। ਹਰਿਆਣਾ 'ਚ ਬੀਜੇਪੀ ਬਹੁਤ ਬੁਰੀ ਤਰ੍ਹਾਂ ਹਾਰਨ ਜਾ ਰਹੀ ਹੈ ਤੇ ਉਸ ਹਾਰ ਨੂੰ ਦੇਖਦਿਆਂ ਬੀਜੇਪੀ ਨੇ ਕੰਗਣਾ ਨੂੰ ਰੋਕਿਆ ਵੀ ਹੈ, ਉਹ ਰੁਕੀ ਫੇਰ ਨਹੀਂ, ਕਿਉਂਕਿ ਜੇ ਅੰਦਰੋਂ ਰੋਕਿਆ ਹੋਵੇ ਫੇਰ ਹੀ ਰੁਕਦਾ ਅਗਲਾ। ਜਦੋਂ ਅੰਦਰ ਖਾਤੇ ਥਾਪੀ ਹੈ, ਉੱਤੋਂ ਉੱਤੋਂ ਰੋਕਿਆ ਜਾ ਰਿਹਾ, ਫਿਰ ਨਹੀਂ ਰੁਕਦਾ। ਅਸਲ 'ਚ ਕੰਗਣਾ ਹੋਵੇ ਜਾਂ ਰਵਨੀਤ ਬਿੱਟੂ, ਬੋਲ ਉਹ ਬੀਜੇਪੀ ਦੀ ਭਾਸ਼ਾ ਹੀ ਰਹੇ ਨੇ, ਬੀਜੇਪੀ ਦੀ ਨੀਤੀ ਤੋਂ ਉਲਟ ਨਹੀਂ ਬੋਲ ਰਹੇ। ਜੋ ਬੀਜੇਪੀ ਚਾਹੁੰਦੀ ਹੈ, ਜੇ ਉਹ ਬੀਜੇਪੀ ਨੇ ਕਰਨਾ ਹੈ, ਉਹੀ ਬੋਲ ਰਿਹਾ ਹੈ, ਚਾਹੇ ਰਵਨੀਤ ਬਿੱਟੂ ਹੈ ਤੇ ਚਾਹੇ ਕੰਗਣਾ। ਸੋ ਰਵਨੀਤ ਬਿੱਟੂ ਨੇ ਜਿਹੜੀ ਗੱਲ ਅੱਜ ਕਿਸਾਨਾਂ ਨੂੰ ਆਖੀ ਹੈ, ਉਹ ਬਿਲਕੁਲ ਮੰਦਭਾਗੀ ਵੀ ਹੈ ਤੇ ਮਾੜੀ ਵੀ ਹੈ। ਤੁਹਾਨੂੰ ਕੀ ਲੱਗਦਾ? ਤੁਸੀਂ ਆਪਣਾ ਵਿਚਾਰ ਜ਼ਰੂਰ ਲਿਖਿਓ ਕਮੈਂਟ ਦੇ ਵਿੱਚ। ਔਰ ਇਹੋ ਜਿਹੇ ਜਿਹੜੇ ਨੇਤਾ ਨੇ, ਜਿਹੜੇ ਟਪੂਸੀਆਂ ਮਾਰਦੇ ਨੇ ਰਾਤੋਂ ਰਾਤ ਇੱਕ ਪਾਰਟੀ ਤੋਂ ਦੂਜੀ ਪਾਰਟੀ 'ਚ, ਉਹਨਾਂ ਦੀ ਪਛਾਣ ਕਰਨੀ ਚਾਹੀਦੀ ਹੈ ਕਿਸਾਨਾਂ ਨੂੰ, ਲੋਕਾਂ ਨੂੰ। ਵੇਖੋ, ਜੇਕਰ ਲੋਕ ਚੇਤਨ ਹੋ ਜਾਣ, ਜਾਗਰੂਕ ਹੋ ਜਾਣ, ਤਾਂ ਦੋਗਲੇ ਨੇਤਾਵਾਂ ਦੀ ਗੱਡੀ ਚੱਲਣੀ ਬੰਦ ਹੋ ਜਾਏਗੀ, ਉਹਨਾਂ ਦੀ ਗੱਡੀ ਦੇ ਟਾਇਰ ਫਟ ਜਾਣਗੇ। ਜਦੋਂ ਵੱਖ-ਵੱਖ ਪਾਰਟੀਆਂ ਚੋਂ ਜਿਹੜੇ ਨੇਤਾ ਨੇ ਰਾਤੋਂ ਰਾਤ ਟਪੂਸੀਆਂ ਮਾਰਦੇ ਨੇ, ਤਾਂ ਲੋਕ ਉਹਨਾਂ ਦਾ ਨੋਟਿਸ ਨਹੀਂ ਲੈਂਦੇ, ਲੋਕ ਫਿਰ ਉਹਨਾਂ ਨੂੰ ਵੋਟਾਂ ਪਾ ਦਿੰਦੇ ਨੇ, ਤਾਂ ਫਿਰ ਉਹਨਾਂ ਨੂੰ ਇਹ ਗੱਲ ਫਾਇਦੇਮੰਦ ਜਾਪਦੀ ਹੈ। ਉਹ ਆਪਣੀਆਂ ਮੌਕਾ ਪ੍ਰਸਤੀਆਂ ਦੇ ਲਈ ਪਾਰਟੀਆਂ ਬਦਲਦੇ ਨੇ ਤੇ ਲੋਕਾਂ ਨੂੰ ਕਹਿ ਛੱਡਦੇ ਨੇ ਕਿ ਅਸੀਂ ਲੋਕ ਭਲਾਈ ਦੇ ਲਈ ਪਾਰਟੀ ਬਦਲੀ ਹੈ। ਇਹੀ ਗੱਲ ਰਵਨੀਤ ਬਿੱਟੂ ਨੇ ਆਖੀ। ਔਰ ਇੱਕ ਧਰਮ ਦਾ ਪੱਤਾ ਬਹੁਤ ਖੇਡਿਆ ਜਾਂਦਾ ਭਾਰਤ ਦੇ ਵਿੱਚ। ਲੋਕਾਂ ਨੂੰ ਇਸ ਪੱਤੇ ਨੂੰ ਸਮਝਣਾ ਚਾਹੀਦਾ, ਪਰ ਲੋਕ ਅਜੇ ਤੱਕ ਇਸ ਪੱਤੇ ਨੂੰ ਸਮਝ ਨਹੀਂ ਪਾਏ। ਸਾਰੀਆਂ ਹੀ ਪਾਰਟੀਆਂ ਕਿਸੇ ਨਾ ਕਿਸੇ ਧਰਮ ਦੇ ਆਧਾਰ ਤੇ ਪ੍ਰਚਾਰ ਕਰਨ ਦੀ ਹੋੜ ਵਿੱਚ ਲੱਗ ਜਾਂਦੀਆਂ ਨੇ ਤੇ ਧਾਰਮਿਕ ਪੱਤਾ ਖੇਡ ਕੇ ਰਾਜ ਗੱਦੀਆਂ ਤੇ ਕਾਬਜ਼ ਹੋਣ ਦੀ ਕੋਸ਼ਿਸ਼ ਕਰਦੀਆਂ। ਮੈਨੂੰ ਲੱਗਦਾ ਲੋਕਾਂ ਨੂੰ ਇਸ ਪੱਤੇ ਨੂੰ ਸਮਝਣਾ ਚਾਹੀਦਾ ਔਰ ਫਿਰ ਨਕਾਰ ਦੇਣਾ ਚਾਹੀਦਾ ਉਹਨਾਂ ਸਾਰੀਆਂ ਪਾਰਟੀਆਂ ਤੇ ਆਗੂਆਂ ਨੂੰ ਜਿਹੜੇ ਧਾਰਮਿਕ ਪੱਤਾ ਖੇਡ ਕੇ ਰਾਜ ਗੱਦੀਆਂ ਹਥਿਆਉਣਾ ਚਾਹੁੰਦੇ ਨੇ। ਬਾਕੀ ਤੁਸੀਂ ਬਹੁਤ ਸਿਆਣੇ ਹੋ, ਸਮਝਦਾਰ ਹੋ, ਤੁਹਾਨੂੰ ਕੀ ਜਾਪਦਾ? ਆਪਣਾ ਕਮੈਂਟ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ, ਤੁਸੀਂ ਦੇਖ ਰਹੇ ਹੋ Live Sach TV. ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਬੈਲ ਵਾਲਾ ਬਟਨ ਵੀ ਦਬਾ ਦਿਓ। ਬਹੁਤ ਮਿਹਰਬਾਨੀ।